ਮੇਰੇ ਜਿਹੜਾ ਮੈਂ ਪੋਚਾ ਲਾਇਆ, ਇੱਕ ਗੱਠ ਬੰਨ ਲੈਂਦੀ ਆ ਪੱਲੇ ਨੂੰ, ਮੈਂ ਖੋਲਣੇ ਭੁੱਲ ਗਈ। ਹਾਏ, ਕੱਲ ਦੀ ਥਕਾਨ ਨਾ ਉਤਰੀ ਨਹੀਂ ਹੈਗੀ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਸਾਰੇ ਠੀਕ ਠਾਕ ਹੋਵੋਗੇ, ਹਨਾ। ਤੇ ਸਾਰਿਆਂ ਦੇ ਹੁਣ ਰੱਖੜੀ ਦਾ ਤਿਉਹਾਰ ਹੈ ਜਿਹੜਾ, ਹੁਣ ਉਹ ਸ਼ੁਰੂ ਹੋ ਗਿਆ ਹੋਣਾ ਹਨਾ ਤਕਰੀਬਨ। ਸਾਡੇ ਤਾਂ ਮਨਾ ਲਿਆ ਕੱਲ,
ਉਹ ਤਾਂ ਉੱਨੀ ਤਰੀਕ ਦੀਆਂ ਨੇ ਰੱਖੜੀਆਂ।
ਉੱਨੀ ਤਰੀਕ ਦੀਆਂ ਨੇ, ਪਰ ਫਿਰ ਦਸ ਦਿਨ ਪਹਿਲਾਂ ਸ਼ੁਰੂ ਹੋ ਜਾਂਦਾ ਏ। ਫਿਰ ਐ ਵੀ ਹਨਾ, ਜਿਨ੍ਹਾਂ ਦੇ ਦੂਰ ਦੁਰਾਡੇ ਬੰਨੀ ਜਾਂਦੇ ਨੇ, ਦਸ ਦਿਨ ਪਹਿਲਾਂ ਹੀ ਜਾਣਾ ਸ਼ੁਰੂ ਕਰ ਦਿੰਦੇ ਨੇ ਪੇਕਿਆਂ 'ਚ ਹਨਾ।
ਹੂੰ। ਹੋਰ।
ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਇੱਥੇ ਹੀ ਆ, ਇੱਥੇ ਹੀ ਮਨਾ ਲਾਂਗੇ, ਮਨਾਵਾਂਗੇ। ਤੇ ਹੁਣ ਸਾ ਇੱਕ ਨਾ ਸਾਰੇ ਮੈਨੂੰ ਕਮੈਂਟ ਦੇਖੋ ਬਹੁਤ ਕਰਦੇ ਨੇ, ਤੇ ਮੈਂ ਆ ਆ ਗੱਲ ਅੱਜ ਵੀਡੀਓ 'ਚ ਵੀ ਕਹਿਣਾ ਚਾਹੁੰਦੀ ਹਾਂ। ਮੈਨੂੰ ਸਾਰੇ ਬਹੁਤ ਕਮੈਂਟ ਕਰਦੇ ਨੇ, ਤੁਸੀਂ ਪੇਕੇ ਕਿਉਂ ਨਹੀਂ ਜਾਂਦੇ ਹਨਾ, ਤੁਹਾਡੇ ਪੇਕੇ। ਦੇਖੋ, ਸਾਰੇ ਮੈਨੂੰ ਕਮੈਂਟ ਕਰਦੇ ਨੇ ਇੱਕ ਬਹੁਤ ਜ਼ਿਆਦਾ, ਤੁਸੀਂ ਪੇਕੇ ਕਿਉਂ ਨਹੀਂ ਜਾਂਦੇ ਹੈਗੇ। ਦੇਖੋ, ਸਾਰਿਆਂ ਦੇ ਨਾ ਆਪਣੀ ਆਪਣੀ ਉਹ ਹੁੰਦਾ, ਹਰ ਇੱਕ ਦੇ ਜ਼ਿੰਦਗੀ 'ਚ ਬਹੁਤ ਮੁਸ਼ਕਲਾਂ ਹੁੰਦੀਆਂ ਨੇ। ਕਿਹੜਾ ਪਰਿਵਾਰ ਹੋਊਗਾ ਇਹੋ ਜਿਹਾ ਜਿਹਦੇ ਘਰ ਕੋਈ ਉਹ ਨਹੀਂ ਹੋਊਗਾ, ਤੇ ਕੌਣ ਇਹੋ ਜਿਹਾ ਹੋਊਗਾ ਵੀ ਜੇ ਪੇਕੇ ਹੋਣ ਤਾਂ ਜਾਣ ਨੂੰ ਜੀਅ ਨਾ ਕਰੇ। ਪਰ ਪਰ ਚਲੋ ਕੋਈ ਗੱਲ ਨਹੀਂ। ਮੇਰੇ ਮਤਲਬ ਮੇਰਾ ਇੱਦਾਂ ਵੀ ਨਹੀਂ ਹੈਗਾ ਵੀ ਹਾਂ ਵੀ ਮੇਰਾ ਮੈਂ ਰੱਖੜੀ ਫਿਰ ਮਤਲਬ ਮੈਂ ਇਹ ਤਾਂ ਦੱਸ ਰਹੀ ਹਾਂ ਵੀ ਰੱਖੜੀਆਂ ਫਿਰ ਕਮੈਂਟ ਕਰਨਗੇ ਸਾਰੇ ਵੀ ਤੁਸੀਂ ਆਪਣੇ ਹਨਾ। ਕਈਆਂ ਨੂੰ ਪਤਾ ਹੈ ਦੇਖੋ ਵੀ ਮੇਰਾ ਭਰਾ ਨਹੀਂ ਹੈਗਾ, ਮੈਂ ਕਮੈਂਟਾਂ 'ਚ ਕੀ ਦੱਸਿਆ ਵੀ ਆ, ਕਿਉਂਕਿ ਮੇਰੇ ਭਰਾ ਦੀ ਦਾ ਅਠਾ ਸਤਾਰਾਂ ਸਾਲਾਂ ਦਾ ਸੀ ਜਦੋਂ ਉਹਦੀ ਮੌਤ ਹੋ ਗਈ ਸੀਗੀ, ਤਾਂ ਕਰਕੇ ਮਤਲਬ ਇਸ ਵੀਡੀਓ 'ਚ ਮੈਂ ਦੱਸ ਰਹੀ ਹਾਂ ਅੱਜ ਵੀ ਹੁਣ ਮੈਨੂੰ ਕਿਉਂਕਿ ਪਤਾ ਹੈ ਸਾਰੇ ਹੁਣ ਮਨਦੀਪ ਵੀ ਜਾਊਗੀ ਆਪਦੇ ਪੇਕੇ, ਤੇ ਸਾਰੇ ਮੈਨੂੰ ਕਮੈਂਟ ਕਰਕੇ ਪੁੱਛਣਗੇ ਤੁਸੀਂ ਆਪ ਰੱਖੜੀ ਬੰਨਣ ਕਿਉਂ ਨਹੀਂ ਗਏ।
ਕਾਫੀ।
ਤੇ ਮੈਂ ਸਾਰਿਆਂ ਨੂੰ ਪਹਿਲਾਂ ਦੱਸ ਦਿੰਦੀ ਹਾਂ, ਪਹਿਲਾਂ ਵੀ ਮੈਂ ਵਿੱਚ ਮੇਰੀ ਗੱਲ ਵਿਚਾਲੇ ਰੁਕ ਗਈ ਵੀ ਮੇਰਾ ਭਰਾ ਹੈਗਾ ਸੀਗਾ ਸਤਾਰਾਂ ਸਾਲ ਦਾ, ਵੀ ਉਹਦੀ ਕੈਂਸਰ ਕਾਰਨ ਮੌਤ ਹੋ ਗਈ ਸੀਗੀ। ਤਾਂ ਕਰਕੇ ਹੋ ਗਏ ਅੱਠ ਨੌ ਸਾਲ ਹੋ ਗਏ। ਉਹਦੇ ਬਾਅਦ ਸਾਡੇ ਬਸ ਪਰਿਵਾਰ 'ਚ ਇੰਨੇ ਵੀ ਜ਼ਿਆਦਾ ਉਹ ਆਏ ਤਾਂ ਵੀ ਮਤਲਬ ਬਸ ਵੀ ਉਹ 'ਤੇ ਜ਼ਿਆਦਾ ਮੈਂ ਤੁਹਾਨੂੰ ਸਿਰਫ ਦੱਸ ਨਹੀਂ ਸਕਦੀ, ਕਿਉਂਕਿ ਹਰ ਇੱਕ ਪਰਿਵਾਰ 'ਚ ਆਪਣੀ ਆਪਣੀ ਪ੍ਰੋਬਲਮ ਹੁੰਦੀ ਹੈ ਕੋਈ ਹਨਾ, ਵੀ ਜਿਹਦੀ ਜਿਹਦਾ ਜ਼ਿਕਰ ਆਪਾਂ ਘਰੇ ਵੀ ਨਹੀਂ ਕਰਦੇ ਹਨਾ, ਆਪਾਂ ਬਾਹਰ ਵੀ ਨਹੀਂ ਕਰਦੇ ਹੈਗੇ। ਇਸ ਕਰਕੇ ਮੈਂ ਇਹਦਾ ਜ਼ਿਕਰ ਸੋਸ਼ਲ ਮੀਡੀਆ 'ਤੇ ਵੀ ਨਹੀਂ ਕਰਦੀ, ਜਦ ਅਸੀਂ ਘਰੇ ਹੀ ਨਹੀਂ ਕਰਦੇ ਖੁਦ ਕਿਉਂ।
ਬਾਰ ਆਹੋ, ਹੁਣ ਬਾਰ-ਬਾਰ ਕਮੈਂਟ ਕਰਕੇ ਪੁੱਛਣ ਦਾ ਫਿਰ ਫਾਇਦਾ ਕੀ ਆ?
ਹਾਂ, ਬਾਕੀ ਕ
ਅੱਧਿਆਂ ਤਾਂ ਪਤਾ ਲੱਗੇ ਗਿਆ, ਉਹ ਕਰਦੇ ਵੀ ਨਹੀਂ ਹੈਗੇ ਹੁਣ ਕਮੈਂਟ।
ਨਾ ਜਿਨ੍ਹਾਂ ਨੂੰ ਪਤਾ ਹੈ ਉਹ ਕਮੈਂਟ ਕਰਦੇ ਨਹੀਂ ਹੈਗੇ।
ਹਾਂ, ਜਿਹੜੇ ਨਵੇਂ ਸਬਸਕ੍ਰਾਈਬਰ ਨੇ ਉਹ ਪੁੱਛਦੇ ਨੇ।
ਹਾਂ ਵੀ ਤੁਸੀਂ ਰੱਖੜੀ ਬੰਨਣ ਕਿਉਂ ਨਹੀਂ ਗਏ। ਮੇਰਾ ਸਤਾਰਾਂ ਸਾਲਾਂ ਦਾ ਭਰਾ ਸੀਗਾ, ਬਸ ਇੱਕੋ ਇੱਕ ਭਰਾ ਸੀ। ਮੇਰੇ ਡੈਡੀ ਦੀ ਵੀ ਡੈਥ ਹੋ ਗਈ ਸੀਗੀ ਤੇ ਭਰਾ ਦੀ ਵੀ। ਤੇ ਬਾਕੀ ਰਹੀ ਮਾਂ ਦੀ ਭੈਣ ਦੀ ਗੱਲ ਹਨਾ, ਵੀ ਮੇ ਵੀ ਕਈ ਕਮੈਂਟ ਤੁਹਾਡੀ ਮੰਮੀ ਹੈਗੇ ਆ, ਤੁਹਾਡੇ ਭੈਣ ਹੈਗੇ ਨਾ, ਜਿਹੜੇ ਜਾਣਦੇ ਨੇ ਮੈਨੂੰ, ਸ਼ਾਇਦ ਮੈਨੂੰ ਲੱਗਦਾ ਵੀ ਮੇਰੇ ਪੇਕਿਆਂ ਕਿਨੀ ਤੇ ਵੀ ਮੈਨੂੰ ਜਾਣਦੇ ਨੇ ਜਿਹੜੇ ਮੈਨੂੰ ਕਮੈਂਟ ਕਰਦੇ ਨੇ ਵੀ ਹਨਾ। ਇਸ ਕਰਕੇ ਮੈਂ ਪਹਿਲਾਂ ਹੀ ਝੂਠ ਆਪਾਂ ਕੋਈ ਨਹੀਂ ਬੋਲਦੇ ਹੈਗੇ।
ਹਾਂ ਹਾਂ।
ਗੱਲ ਵੀ ਆਪਾਂ ਦੱਸ ਨਹੀਂ ਸਕਦੇ। ਜਿੱਦਣ ਕਦੇ ਵੀ ਹਿੰਮਤ ਆਈ ਇੰਨੀ ਦੱਸਣ ਦੀ, ਜ਼ਰੂਰ ਦੱਸਾਂਗੇ ਸਾਰਿਆਂ ਨੂੰ। ਪਰ ਬਸ ਇੰਨਾ ਇੰਨੀ ਗੱਲ ਕਹਿਣਾ ਚਾਹੁੰਦੀ ਹਾਂ ਵੀ ਮੇਰਾ ਭਰਾ ਨਹੀਂ ਹੈਗਾ। ਬਾਰ-ਬਾਰ ਵੀ ਬਸ ਹੁਣ ਕਮੈਂਟ ਕਰਕੇ ਨਾ ਪੁੱਛਿਓ, ਜਿਹੜਾ ਵੀ ਕਮੈਂਟ ਕਰੂਗਾ ਪਲੀਜ਼ ਆਹ ਵੀਡੀਓ ਦੇਖ ਲਿਓ, ਹਨਾ।
ਹਾਂ,
ਅੱਠ ਨੌ ਸਾਲ ਹੋ ਗਏ ਗੱਲ, ਮਤਲਬ ਬਹੁਤ। ਚਲੋ ਕੋਈ ਗੱਲ ਨਹੀਂ, ਆਪਾਂ ਚੰਗੀਆਂ ਬੁਰੀਆਂ ਗੱਲਾਂ ਕਰਦੇ ਵੀ ਨਹੀਂ, ਕਿਉਂਕਿ ਦੁੱਖ ਦਰਦ ਫਿਰ ਹਨਾ ਉਹੀ ਦੁਬਾਰਾ ਆ ਜਾਂਦਾ। ਇਸ ਕਰਕੇ ਨਾ ਜਦ ਤੁਸੀਂ ਕਮੈਂਟ ਕਰਦੇ ਹੋ ਤਾਂ ਤਕਲੀਫ ਤੁਸੀਂ ਤਾਂ ਪੁੱਛ ਲਓਗੇ, ਤੁਸੀਂ ਉਹਦਾ ਜਵਾਬ ਪੁੱਛ ਲਓਗੇ, ਉਹਦੀ ਜ਼ਿਆਦਾ ਤਕਲੀਫ ਉਹ 'ਤੇ ਜ਼ਿਆਦਾ ਮੈਨੂੰ ਹੁੰਦੀ ਆ ਜਦ ਤੁਸੀਂ ਬਾਰ-ਬਾਰ ਪੁੱਛਦੇ ਹੋ। ਇਸ ਕਰਕੇ ਬਸ ਮੈਂ ਇੱਕ ਵਾਰੇ ਦੱਸੂਗੀ। ਤੇ ਬਸ ਹੁਣ ਅਸੀਂ ਰੋਟੀ ਬਣਾਉਣ ਲੱਗੇ ਆ। ਤੇ ਬਾਕੀ ਰਹੀ ਫੈਮਿਲੀ ਦੀ ਗੱਲ, ਭੈਣ ਭਰਾ ਦੀ, YouTube family ਮੇਰੇ ਸਾਰੇ ਭੈਣ ਭਰਾ ਨੇ। ਮੈਂ ਜ਼ਿਆਦਾਤਰ ਨਾ ਮੇਰਾ YouTube ਹੀ ਚੈਨਲ ਖੋਲ੍ਹਣ ਦਾ ਮਕਸਦ ਵੀ ਆਹੀ ਤਾਂ ਵੀ ਆਪਾਂ ਹਨਾ ਵੀ ਆਪਣੇ ਭੈਣ ਭਰਾ ਜਿਹੜੇ, ਇਹ ਜਿਹੜੀ ਫੈਮਿਲੀ ਜੁੜੀ ਵੀ ਹੁੰਦੀ ਹੈ, ਇਹ ਆਪਣੀ ਪੱਕੀ ਫੈਮਿਲੀ ਹੁੰਦੀ ਆ, ਇਹ ਆਪਣੇ ਨਾਲ ਕਦੇ ਰਿਸ਼ਤਾ ਨਹੀਂ ਤੋੜੂਗੀ ਹਨਾ।
ਪੱਕੀ ਫੈਮਿਲੀ ਹੈ ਇਹ। ਹੋਰ
ਇਹ ਆਪਣੀ ਹਮੇਸ਼ਾ ਆਪਣੇ ਸਾਥ ਦਊਗੀ, ਤੁਸੀਂ ਹਮੇਸ਼ਾ ਸਾਡੇ ਨਾਲ ਰਹੋਗੇ, ਮੇਰੇ ਨਾਲ ਰਹੋਗੇ ਹਮੇਸ਼ਾ। ਤਾਂ ਕਰਕੇ ਜਿਹੜੀ ਇਹ ਫੈਮਿਲੀ ਹੈ, ਇਹੀ ਇਹ ਮੇਰੀ ਅਸਲੀ ਫੈਮਿਲੀ ਹੈ। ਮੈਂ ਇਹਨੂੰ ਆਪਣਾ ਦਿਲ ਤੋਂ ਆਪਣੀ ਫੈਮਿਲੀ ਮੰਨਦੀ ਹਾਂ, ਆਪਣੇ ਭੈਣ ਭਰਾ ਮੰਨਦੀ ਹਾਂ। ਇਸ ਲਈ ਤੁਹਾਨੂੰ ਜਿਹੜਾ ਮੈਂ ਅੱਧੀ ਅੱਧੀ ਗੱਲ ਦੱਸਤੀ, ਬਾਕੀ ਹੁਣ ਮੈਨੂੰ ਪੂਰੀ ਪੁੱਛਿਓ ਵੀ ਨਾ, ਕਿਉਂਕਿ ਕਦੇ ਜਦ ਵੀ ਕਦੇ ਹਿੰਮਤ ਹੋਊਗੀ ਤਾਂ ਜ਼ਰੂਰ ਦੱਸੂਗੀ ਸਾਰਾ ਕੁਛ। ਬਸ ਅੱਜ ਲਈ ਤਾਂ ਇੰਨੀ ਗੱਲ ਸੀਗੀ। ਤੇ ਬਸ ਹੁਣ ਰੋਟੀ ਲਾ ਲਈਏ, ਸਾਢੇ ਨੌ ਹੋ ਗਏ।
ਧੂੰਆਂ ਕਿੰਨਾ ਪੈ ਰਿਹਾ।
ਪਹਿਲਾਂ ਅੱਗੇ ਬਹੁਤ ਔਖੀ ਬਲੀ ਆ।
ਧੂਏ ਨਾਲ ਬੁਰਾ ਹਾਲ ਹੋ ਜਾਂਦਾ ਅੰਦਰਲੇ ਚੁੱਲ੍ਹੇ ਤੇ।
ਹੋਰ ਪਰੌਂਠੇ, ਬਾਕੀ ਗਰਮੀ ਗਰਮੀ ਨਾ ਸਾਡੇ ਪਰੌਂਠੇ ਹੋਣ ਕਾਸੇ ਦੇ ਵੀ ਹੋਣ, ਇਹ ਸੀਜ਼ਨ ਨਹੀਂ ਸਾਡਾ ਜਾਂਦਾ ਪਰੌਂਠਿਆਂ ਦਾ। ਗਰਮੀ ਹੋਵੇ ਸਿਆਲ ਹੋਵੇ, ਸਾਨੂੰ ਪਰੌਂਠੇ ਪਸੰਦ ਨੇ,
ਪਸੰਦ ਨੇ, ਖਾ ਕੇ ਖੁਸ਼ ਹੋ ਬਸ।
ਖਾਣੇ ਵੀ ਪਸੰਦ ਹੈ, ਬਣਾਉਣੇ ਵੀ ਪਸੰਦ ਹੈ ਵੀ।
ਫਿਰ ਸਬਜ਼ੀ ਭਾਜੀ ਤੋਂ ਵੀ ਕਈ ਵਾਰ ਜੀ ਅੱਕ ਜਾਂਦਾ ਨਾ, ਫਿਰ ਬਣਾ ਲੈਂਦੇ ਆ।
ਹੋਰ ਸਿਆਲ 'ਚ ਤਾਂ ਤੁਸੀਂ ਦੇਖੋਗੇ ਹੀ ਕਦੇ ਹਰੇ ਬਣ ਗਏ, ਪੀਲੇ ਬਣ ਗਏ, ਲਾਲ ਬਣ ਗਏ, ਕਈ ਬੰਤੇ ਬਣੀ ਜਾਣੇ।
ਕਈ ਤਰ੍ਹਾਂ ਦੇ ਬਣੇ ਜਾਣਗੇ।
ਚਲੋ ਜੀ ਹੁਣ ਰੋਟੀ ਬਣਾ ਲਈਏ ਫਟਾਫਟ, ਸਾਢੇ ਨੌ ਹੋ ਗਏ, ਸਾਰੇ ਖੜਨਗੇ ਫਿਰ, ਕਿਉਂਕਿ ਗਰਮੀ ਵੀ ਦੁਬਾਰਾ ਮੀਂਹ ਪੈਣ ਕਾਰਨ ਠੰਡ ਹੋ ਗਈ ਤੀ ਕੱਲ, ਫਿਰ ਜ਼ਿਆਦਾ ਗਰਮੀ ਹੋ ਗਈ।
ਫੇਰ ਗਰਮੀ ਹੋ ਗਈ।
ਤੇ ਹੁਣ ਰੱਖੜੀਆਂ ਦਾ ਬਸ ਹੁਣ ਸਾਰਿਆਂ ਦੇ ਸ਼ੁਰੂ ਹੋ ਗਈਆਂ, ਕੋਈ ਆ ਰਿਹਾ ਕੋਈ ਜਾ ਰਿਹਾ।
ਹਾਂ, ਕੋਈ ਜਾ ਰਿਹਾ, ਸੋਮਵਾਰ ਤੱਕ ਚੱਲੂਗਾ ਹੁਣ।
ਸਾਡੇ ਸੋਮਵਾਰ ਤੱਕ। ਦੁਪਹਿਰ ਦੇ ਬਾਰਾਂ ਵਜੇ ਦਾ ਟਾਈਮ ਹੋ ਗਿਆ ਤੇ ਕੱਪੜੇ ਨਾ ਮੈਂ ਕੱਲ੍ਹ ਦੇ ਧੋਏ ਸੀਗੇ, ਮਤਲਬ ਜਦ ਭੂਆ ਹੋਣੀ ਚਲੇ ਗਏ ਤੇ ਸਾਰੇ ਮੇਰੀ ਨਣਦ ਭੂਆ ਹੋਣੀ ਰੱਖੜੀਆਂ ਦਾ ਤਿਉਹਾਰ ਮਨਾ ਕੇ, ਤਾਂ ਉਹ ਤੋਂ ਬਾਅਦ ਫਿਰ ਮੈਂ ਕੱਪੜਿਆਂ ਦੀ ਮਸ਼ੀਨ ਲਾਈ ਹੋਈ ਸੀਗੀ ਇੱਕ। ਤੇ ਕੱਪੜੇ ਆ ਦੇਖੋ ਰਾਤ ਦੇ ਨਾ, ਰਾਤ ਦੇ ਹੀ ਪਾਏ ਹੋਏ ਨੇ ਸੁੱਕਣੇ, ਕਿਉਂਕਿ ਮੈਨੂੰ ਐ ਤਾਂ ਵੀ ਚਲੋ ਵੀ ਹਜੇ ਧੁੱਪ ਖੜੀ ਆ ਵੀ ਕੱਪੜੇ ਧੋ ਦਿੰਦੇ ਆ ਕੱਲ੍ਹ ਵੀ ਸਵੇਰੇ ਫਿਰ ਨਾ ਜਲਦੀ ਧੁੱਪ ਆ ਜਾਂਦੀ ਆ ਪਿਛਲੇ ਵਿਹੜੇ 'ਚ, ਤਾਂ ਕਰਕੇ ਕੱਪੜੇ ਫਿਰ ਧੋ ਨਹੀਂ ਹੁੰਦੇ, ਫਿਰ ਸ਼ਾਮ ਦਾ ਵੇਲਾ ਇੱਕ ਦੋ ਵੱਜ ਜਾਂਦਾ ਏ। ਬਾਲਟੀ ਭਰੀ ਪਈ ਸੀਗੀ, ਮੈਂ ਕਿਹਾ ਚੱਲ ਹੁਣੇ ਧੋ ਦਿੰਦੀ ਹਾਂ ਕੱਪੜੇ, ਤਾਂ ਕਰਕੇ ਹੁਣ ਸਵੇਰ ਦੇ ਬਸ ਸੁੱਕਣੇ ਹੀ ਪਏ ਤੇ, ਕਿਉਂਕਿ ਰਾਤ ਇੰਨੇ ਸੁੱਕੇ ਨਹੀਂ ਤੇ। ਇੱਕ ਮੀਂਹ ਦਾ ਡਰ ਵੀ ਤਾਂ ਵੀ ਰਾਤ ਨੂੰ ਮੀਂਹ ਨਾ ਆ ਜਾਏ ਕਿਤੇ ਕੱਪੜੇ ਨਾ ਭਿੱਜ ਜਾਣ, ਪਰ ਸ਼ੁਕਰ ਆ ਵੀ ਰਾਤ ਮੀਂਹ ਨਹੀਂ ਆਇਆ, ਤਾਂ ਕਰਕੇ ਬਸ ਹੁਣ ਸੁੱਕ ਗਏ। ਹੁਣ ਮੈਂ ਕਿਹਾ ਵੀ ਚੱਕ ਲਿਆਵਾਂ ਫਟਾਫਟ, ਧੁੱਪ ਬਹੁਤ ਜ਼ਿਆਦਾ ਹੋਈ ਵੀ ਆ, ਬਾਰਾਂ ਵਜੇ ਬਾਰਾਂ ਵਜੇ ਦਾ ਟਾਈਮ ਆ। ਬਸ ਹੁਣ ਤੈਅ ਲਾ ਕੇ ਰੱਖ ਦੇਣੇ ਆ।
ਲਓ ਜੀ, ਦੁਪਹਿਰ ਦੇ ਹੋ ਗਏ ਸਾਢੇ ਤਿੰਨ ਦਾ ਟਾਈਮ ਤੇ ਹੁਣ ਲੱਗੇ ਇੱਧਰ ਮੰਮੀ ਸਬਜ਼ੀ ਚੀਰਨ। ਤੇ ਅੱਜ ਲੈ ਕੇ ਆਏ ਹਾਂ ਅਸੀਂ ਅਰਬੀਆਂ ਦੀ ਸਬਜ਼ੀ ਮੰਗਵਾਈ ਹੈ, ਕਿਉਂਕਿ ਨਾ ਜਿਹੜੀ ਅਰਬੀਆਂ ਦੀ ਸਬਜ਼ੀ ਹੈ ਇਹ ਮਤਲਬ ਇਸ ਵਾਰ ਨਾ ਅਸੀਂ ਗਰਮੀਆਂ 'ਚ ਬਣਾਈ ਨਹੀਂ ਹੈਗੀ ਜ਼ਿਆਦਾਤਰ, ਮਤਲਬ ਬਣਾਈ ਵੀ ਅੱਜ ਦੂਜੀ ਵਾਰ ਬਣ ਰਹੀ ਹੈ ਸਾਡੇ, ਪਹਿਲਾਂ ਅਸੀਂ ਬਣਾਈ ਨਹੀਂ ਹੈਗੀ, ਕਿਉਂਕਿ ਅੱਗੇ ਤਾਂ ਅਰਬੀਆਂ ਦੀ ਸਬਜ਼ੀ ਕਾਫੀ ਬਣਦੀ ਹੈ ਹੈ ਨਾ, ਐਤਕੀ ਜਮ੍ਹਾਂ ਨਹੀਂ ਬਣੀ ਹੈਗੀ। ਤਾਂ ਕਰਕੇ ਅਸੀਂ ਕਹਿ ਕੁਹਾ ਕੇ ਅੱਜ ਅਰਬੀਆਂ ਦੀ ਸਬਜ਼ੀ ਮੰਗਾਈ ਹੈ ਵੀ ਅਰਬੀਆਂ ਦੀ ਸਬਜ਼ੀ ਮੰਗਾ ਲਓ, ਵੀ ਅੱਜ ਬਹੁਤ ਜੀ ਕਰ ਰਿਹਾ ਖਾਣ ਨੂੰ, ਕਿਉਂਕਿ ਹੁਣ ਗਰਮੀਆਂ ਦਾ ਸੀਜ਼ਨ ਵੀ ਲੰਘ ਰਿਹਾ ਹੈ ਨਾ, ਵੀ ਫਿਰ ਅਰਬੀ ਵੀ ਨਹੀਂ ਮਿਲਣੀ ਹੈਗੀ, ਵੀ ਅੱਜ ਬਣਾ ਲੈਂਦੇ ਹਾਂ। ਅਤੇ ਮੌਸਮ ਵੀ ਅੱਜ ਇੰਨਾ ਜ਼ਿਆਦਾ ਠੰਡਾ ਹੋਇਆ ਪਿਆ ਏ, ਬੱਦਲਵਾਈ ਹੋ ਰਹੀ ਆ, ਅਚਾਨਕ ਇਹ ਬੱਦਲ ਹੋਇਆ ਪਿਆ ਏ। ਅਤੇ ਅਸੀਂ ਦੇਖ ਰਹੇ ਸੀਗੇ ਵੀ ਚੱਲ ਜੇ ਮੀਂਹ ਆਉਣ 'ਤੇ ਪਹਿਲਾਂ ਪਹਿਲਾਂ ਸਬਜ਼ੀ ਦਾ ਕੰਮ ਨਿਬੇੜ ਦਈਏ ਫਟਾਫਟ, ਜੇ ਸਬਜ਼ੀ ਬਣ ਜੇ ਵੀ ਐਂ ਰੋਟੀ ਤਾਂ ਚੱਲ ਬਾਹਰ ਨਾ ਸੋਰੀ ਅੰਦਰ ਵੀ ਲਾ ਲੈਂਦੇ ਹਾਂ, ਵੀ ਸਬਜ਼ੀ ਬਣ ਜੇ ਫਟਾਫਟ, ਕਿਉਂਕਿ ਹਵਾ ਠੰਡੀ ਚੱਲ ਰਹੀ ਤੀ। ਅਤੇ ਇੱਧਰ ਹੁਣ ਮੰਮੀ ਲੱਗੀ ਆ ਚੀਰਨ। ਅਸੀਂ ਤਾਂ ਬਿਲਕੁਲ ਵੀ ਦੋਨੇ ਦਰਾਣੀ ਜਠਾਣੀ ਨਾ ਅਰਬੀ ਨੂੰ ਹੱਥ ਨਹੀਂ ਲਾ ਸਕਦੀਆਂ, ਮੈਂ ਤਾਂ ਸ਼ੁਰੂ ਤੋਂ ਜਮ੍ਹਾਂ ਵੀ ਨਹੀਂ ਲਾ ਸਕਦੀ ਹੈਗੀ। ਜੇ ਮੈਂ ਹੱਥ ਲਾ ਲੈਂਦੀ ਹਾਂ ਨਾ, ਮੈਂ ਸਾਰੇ ਪਿੰਡੇ ਪਰ ਝੋਟ ਕੱਢਦੀ ਆ, ਅਤੇ ਮੈਂ ਮਤਲਬ ਵੀ ਕਦੇ ਛਿੱਲਦੀ ਵੀ ਨਹੀਂ ਹੈਗੀ ਇਹਨੂੰ ਮੈਂ। ਲੋ ਮੈਂ ਤੜਕਾ ਲਾਦਾ ਤੇ ਮੱਝਾਂ ਦੀਆਂ ਧਾਰਾਂ ਦਾ ਇੱਧਰ ਟਾਈਮ ਹੋ ਗਿਆ, ਮੈਂ ਸਬਜ਼ੀ ਨੂੰ ਤੜਕਾ ਲਾ ਰਹੀ ਹਾਂ, ਇੱਧਰ ਮੰਮੀ ਧਾਰਾਂ ਕੱਢੂਗੀ। ਤੇ ਬਸ ਅਰਬੀਆਂ ਦੀ ਇੱਕ ਤਾਂ ਅੱਜ ਮੈਂ ਕੁਛ ਨਹੀਂ ਸੁਣਨ ਦੇ ਰਹੀ ਹੈਗੀ, ਕਿਉਂਕਿ ਇਹਦਾ ਮਰ ਗਿਆ ਕੱਟਾ, ਕੱਟਾ ਕੇ ਕੱਟੀ ਤੀ,
ਅੱਜ ਕੱਟਾ ਸੀ ਅੱਜ ਕੱਟਾ ਮਰ ਗਿਆ।
ਕੱਟਾ ਕੱਟਾ।
ਕੱਟਾ ਮਰ ਗਿਆ, ਤਾਂ ਕਰਕੇ ਮੈਂ ਨਾ ਰੋਣ ਤੇ ਨਹੀਂ ਹਟ ਰਹੀ ਹੈਗੀ।
ਦੇਖੋ ਹੁਣ ਕਿਵੇਂ ਮਿਲੂਗੀ।
ਅੱਜ ਲੱਤਾਂ ਲੱਤਾਂ ਬਾਹਾਂ ਬਹੁਤ ਮਾਰੂਗੀ, ਧਾਰਾਂ ਬਹੁਤ ਔਖੀਆਂ ਕੱਢੂਗੀ, ਦਊ ਉਹ ਦੁੱਧ
ਹੋਰ
ਦੁੱਧ ਬਹੁਤ ਔਖਾ ਦਊਗੀ।
ਦੁੱਧ ਬਹੁਤ ਔਖਾ ਦਊਗੀ।
ਦੇਖੋ ਪਤਾ ਲੱਗੂਗਾ ਹੁਣ ਕਿਵੇਂ ਤੜਕਾ ਤਾਂ ਮਿਲ ਗਈ।
ਫਿਰ ਜਦ ਜਦ ਤੱਕ ਕੱਟਾ ਕੋਲ ਤਾਂ,
ਤੜਕੇ ਕੱਟਾ ਪਿਆ ਤਾਂ ਨਾ।
ਪਿਆ ਤੀ।
ਜਦ ਤੱਕ ਕੱਟਾ ਕੋਲ ਤਾਂ ਸਵੇਰੇ ਤਾਂ ਦੇਤਾ ਦੁੱਧ।
ਹੋਰ ਹੁਣ ਦੇਖੋ ਫਿੱਕ ਪੈ ਗਿਆ ਮੈਨੂੰ ਤਾਂ। ਪੈੜੀਆਂ ਦੀ ਰਾਮਦਾਰੀ ਹੈ।
ਭੂਆ ਸਤੀ ਵੀ ਜਾਣਾ ਤਾਂ ਪਰਸੋਂ ਨਾ ਦੇ ਚੌਵੀ ਤਰੀਕ ਨੂੰ ਤੇ ਮੌਕੇ ਹੈ
ਚੱਲ ਜਾ ਤੀ ਤਾਂ ਕਹਿੰਦਾ ਠੀਕ ਹੈ ਗਿਆ ਉਹ। ਆ ਰਹੀਆਂ ਆ ਰਹੀਆਂ। ਕਹਿੰਦਾ ਧੂੰਆਂ ਕਰਦੀ ਆ।
ਗਊਆਂ ਦਾ ਜੇ ਫਿਰ ਅੱਛਾ ਉਹ ਵੀ ਜੇ ਕੋਈ ਐਂ ਦੇ ਦਿੰਦੀ ਆ ਦੁੱਧ,
ਉਹਦਾ ਕੋਈ ਚੱਕਰ ਨਹੀਂ ਹੁੰਦਾ, ਚਾਹੇ ਬੱਚੀ ਮਰ ਜੇ ਕੋਈ ਚੱਕਰ ਨਹੀਂ ਉਹਦਾ। ਹੋਰ
ਆ ਇਹਦੇ ਮਰੇਗੀ ਦੀ ਬੱਚੀ।
ਫਿਰ ਦੁੱਧ ਦਾ ਔਖਾ ਨਹੀਂ ਤਾਂ।
ਉਹ ਮ- ਬੱਚੀ ਕੋਲ ਮਰੀ ਪਈ ਤੀ, ਦੁੱਧ ਆਰਾਮ ਨਾਲ ਕੱਢ ਲਿਆ।
ਲਓ ਉੱਧਰ ਤੇਲ ਵੀ ਹੋ ਗਿਆ ਗਰਮ। ਸਭ ਤੋਂ ਪਹਿਲਾਂ ਪਾ ਦਈਏ ਲਸਣ। ਲਸਣ ਜਿਹੜੀ ਭੁੰਨਣ ਵਾਲੀ ਉਹਦੇ ਲਸਣ ਪਹਿਲਾਂ ਪਹਿਲਾਂ ਪਾ ਦਿੰਦੇ ਆ, ਕਿਉਂਕਿ ਇਹਦੇ ਪਿਆਜ਼ ਜ਼ਿਆਦਾ ਹੁੰਦੇ ਆ ਨਾ, ਫਿਰ ਤਾਂ ਕਰਕੇ ਲਸਣ ਉਹ ਵਿੱਚ ਫਰਾਈ ਜਿਹਾ ਨਹੀਂ ਹੁੰਦਾ ਹੈਗਾ, ਫਿਰ ਲਸਣ ਪਹਿਲਾਂ ਪਿਆਜ਼ ਬਾਅਦ ਚ। ਬੱਦਲ ਵੀ ਘੋਰ ਰਿਹਾ ਏ।
ਚੱਲ ਤੂੰ ਆਪ ਪਾ ਦੇ ਮੱਖਣ ਪਾ।
ਇਹਦਾ ਵੀ ਜ਼ੋਰ ਨਹੀਂ ਹਟਿਆ ਲੱਤਾਂ ਨੂੰ
ਇਹਨੂੰ ਤਾਂ ਲੱਗੂਗਾ ਹੀ ਲੱਗੂਗਾ।
ਲੱਗਦਾ ਗਿਆਂ ਨੂੰ ਲੱਗਦਾ।
ਹਾਂ, ਲੱਗਦਾ ਹਰੇਕ ਗਾਂ ਨੂੰ।
ਉਹ ਬਿਨਾਂ
ਕੋਈ ਗਾਂ, ਕੋਈ ਟਾਮੀ ਹੁੰਦੀ ਹੈ ਗਾਂ ਜਿਹੜੀ ਇੱਕ ਅੱਧੀ ਹੁੰਦੀ ਹੈ ਜਿਹੜੀ ਨੂੰ ਲੱਗਦਾ ਨਹੀਂ ਹੈਗਾ।
ਆਵਾਜ਼ ਆਵਾਜ਼ ਨਹੀਂ ਕਰਨੀ, ਫਿਰ ਹਿੱਲ ਰਹੀ ਹੈ।
ਹੈ।
ਮੈਂ ਕਿਹਾ ਆਵਾਜ਼ ਨਹੀਂ ਕਰਨੀ, ਹਿੱਲ ਰਹੀ ਆ।
ਕਾਹਨੂੰ ਮੱਖੀਆਂ ਕਰਕੇ ਹੋ
ਮੱਖੀਆਂ ਕਰਕੇ ਆ।
ਤੂੰ ਅੱਜ ਹਵਾ ਕਰਕੇ ਪਰਾਂ ਜਾ ਰਿਹਾ,
ਆ ਹੁਣ ਹੁਣ ਹੁਣ
ਨਾ ਧੂੰਆਂ ਭਖਿਆ ਨਹੀਂ ਨਾ ਹਲੇ।
ਪਰਾਂ ਨੂੰ ਜਾ ਰਿਹਾ।
ਨਿਕਲ ਜਾਣਗੀਆਂ ਮੱਖੀਆਂ ਸਾਰੀਆਂ।
ਹਲੇ ਧੂੰਆਂ ਭਖਿਆ ਨਹੀਂ।
ਨਾ ਹੁਣ ਨਿਕਲ।
ਅੱਜ ਉਧਰ ਵਿਚਾਰੀ ਮੈਸ ਨੇ ਰੌਲਾ ਪਾਇਆ ਪਿਆ। ਇੱਕ ਮਾਂ ਦਾ ਬੱਚਾ ਚਲੇ ਗਿਆ ਨਾ।
ਹੁਣ ਦੇਖੋ, ਮੱਖਣ ਮਿਲੂ, ਪਤਾ ਨਹੀਂ ਕਿਵੇਂ ਮਿਲੂ, ਕਿਵੇਂ ਨਹੀਂ।
ਉਹ ਵੀ ਸਾਡੇ ਕੱਟੇ ਕੱਟੀਆਂ ਨਾ ਬਚਦੇ ਹੀ ਘੱਟ ਨੇ, ਪਤਾ ਨਹੀਂ ਕਾਹਤੋਂ। ਇੱਧਰ ਬੱਦਲ ਚੜ ਰਿਹਾ ਦੇਖੋ, ਮੀਂਹ ਰਾਤ ਨੂੰ ਆਊਗਾ ਕਿਉਂਕਿ ਕਈ ਦਿਨ ਹੋ ਗਏ ਮੀਂਹ ਨਾ ਰਾਤ ਨੂੰ ਹੀ ਪੈ ਰਿਹਾ ਹੈ। ਦਿਨ 'ਚ ਤਾਂ ਆਉਂਦਾ ਨਹੀਂ ਹੈਗਾ, ਰਾਤ ਨੂੰ ਪੈ ਰਿਹਾ। ਰਾਤ ਨੂੰ ਕੱਪੜੇ ਭਿੱਜ ਜਾਂਦੇ ਨੇ ਸਾਰੇ ਜਿਹੜੇ ਧੋਨੇ ਆ। ਕਣੀਆਂ ਆ ਰਹੀਆਂ ਨੇ ਬਰੀਕ ਬਰੀਕ ਜੀਆਂ।
ਪਾਣੀ ਆ ਗਿਆ।
ਉਹ ਸਾਰੇ ਵਾਲ ਖੰਡਿਆਲੇ, ਉਹ ਜਿਹੜੀ ਜੂਵੀ ਰੱਖੜੀ ਦੀ ਨਾ ਸਿਰ 'ਚ ਉਹ ਕਰ ਕਰਕੇ।
ਬਰੀਕ। ਹਾਂ, ਇਹ ਮੁੰਡਾ ਨਾ
ਜਾ ਭੱਜ ਜਾ, ਉੱਥੇ ਜਾਊਗਾ।
ਬੱਦਲ ਆ ਗਿਆ ਚੜ ਕੇ। ਹੁਣ ਕੱਪੜੇ ਤਾਰਨੇ ਤੈਨੂੰ
ਮੈਂ ਕਿਹਾ ਜੇ ਜ਼ਿਆਦਾ ਆ ਗਿਆ ਫਿਰ ਤਰ ਲੂੰਗੀ।
ਫੇਰ ਤਾਰ। ਪਹਿਲਾਂ ਤਾਂ ਟੌਪਸ ਕੱਢ ਦੇ ਤੇ ਹੁਣ ਫੇਰ ਪਾ ਲੈ।
ਮੈਂ ਰਾਤ ਨੂੰ ਕੱਢ ਦਿੰਦੀ ਆ, ਰਾਤ ਨੂੰ ਚੁੱਭਦੇ ਨੇ, ਸਵੇਰੇ ਫਿਰ ਨਹਾ ਧੋ ਕੇ ਫਿਰ ਪਾਉਂਦੀ ਹਾਂ।
ਹਾਂ ਹਾਂ,
ਰੋਜ਼ ਰੋਜ਼ ਨਹੀਂ ਕਰਦੀ ਹਾਂ। ਫਿਰ ਮੈਨੂੰ ਐ ਨਾ ਉਦਣ ਹੁਣ ਪਰਸੋਂ ਨੂੰ ਬੱਸ ਜਾਣਾ, ਫਿਰ ਕਿਤੇ ਨਹੀਂ ਜਾਣਾ ਹੈਗਾ, ਫਿਰ ਮੈਂ ਆਪਣੀਆਂ ਛੋਟੀ ਛੋਟੀਆਂ ਬਾਲੀਆਂ ਪਾ ਲੂੰਗੀ।
ਗਿਆ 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 ਬਾਬੂ ਗਿਆ ਗਿਆ।
ਉਹ ਇਹਨੂੰ ਚੁੱਲ੍ਹੇ ਤੇ ਜ਼ਿਆਦਾ ਸ਼ੌਕ ਹੋਆ। ਮੈਨੂੰ ਐ ਲੱਗਿਆ ਤੁਸੀਂ ਕਹਿ ਰਹੇ ਹੋ ਵੀ ਝਾੜ ਆ ਗਿਆ,
ਇੱਧਰ ਬੱਦਲ ਆ, ਫਿਰ ਉਧਰ ਧੁੱਪ ਹੈ, ਬੱਦਲ ਤਾਂ ਆ ਰਿਹਾ ਦੇਖੋ ਕਿੰਨਾ।
ਵੀ ਝਾੜ ਆ, ਵੀ ਝਾੜ ਆ ਗਿਆ। ਮੈਨੂੰ ਲੱਗਿਆ ਕਿਤੇ ਅਰਬੀਆਂ ਪਾਈਆਂ ਨੇ, ਉਹਨਾਂ ਦੇ ਉੱਪਰ ਝਾੜ ਆ ਗਿਆ।
ਨਾ ਮੈਨੂੰ ਐ ਤਾਂ ਵਿਚਾਰ ਆ ਗਿਆ ਵੀ ਉਹ ਕੱਪੜੇ ਪਾਏ ਵੇ ਆ, ਵਿਚਾਰ ਆ ਗਿਆ।
ਹਾਂ, ਤੇ ਦੇਖਦੀ ਫਿਰ ਤਾਂ।
ਸਬਜ਼ੀ ਬਣ ਜਾਵਾ ਫਟਾਫਟ ਪਹਿਲਾਂ।
ਹਾਂ, ਰੋਟੀ ਤਾਂ ਜਾਂ ਹਟ ਜੂਗਾ, ਇੰਨਾ ਨਹੀਂ ਆਂਦਾ।
ਆਟ ਨਾ ਆਂਦਾ ਤਾਂ ਨਹੀਂ ਕਿਉਂਕਿ ਮੂਰੇ ਧੁੱਪ ਆ।
ਹਾਂ, ਧੁੱਪਾ ਇੱਧਰੇ ਪੈ ਰਿਹਾ, ਪਟਿਆਲੇ ਪੈ ਰਿਹਾ।
ਪਟਿਆਲੇ ਤਾਂ ਆਪਣੇ ਪਹਿਲਾਂ।
ਪਟਿਆਲੇ ਬਹੁਤ ਮੀਂਹ ਬਹੁਤ ਪੈਂਦਾ ਏ। ਕਿੱਥੇ ਆ?
ਆਬੂ ਕਿਵੇਂ ਦੇ ਮਾਂ ਕਿੱਥੇ ਆਬੂ?
ਆਹ ਕਣੀਆਂ ਦੇਖ ਰਿਹਾ ਵੀ ਕਣੀਆਂ ਆ ਰਹੀਆਂ ਨੇ।
ਮਾਂ ਉਧਰ ਹੈ। ਹਾਂ, ਉਹ ਗੋਦ ਲਈ ਮਾਂ ਏ, ਉਹ ਮਾਂ ਏ। ਇਹ ਆ ਕੌਣ ਹੈ? ਇਹ ਦੂਜੀ ਮਾਂ, ਉਹ ਪਹਿਲੀ ਮਾਂ।
ਉਹਨੂੰ ਮਾਂ ਜਿਵੇਂ ਸਿਖਾ ਕੇ ਹੁੰਦਾ।
ਨਾ ਉਹ ਮਾਂ ਮਾਂ ਕਰਦੀ ਐ। ਮਾਮਾ।
ਮਾਮਾ ਪਾਪਾ ਵੀ ਕਹਿਣ ਲੱਗੇ ਹੋਣਾ, ਪਾਪਾ ਕਹੀਏ ਉਹ ਪਾਪਾ ਪਾਪਾ।
ਹਾਂ ਕਹਿੰਦਾ ਜਦ ਮੈਂ ਹੋਰ ਜਦ ਮੈਂ ਕਿਹਾ ਜਦ ਮੈਂ ਕਿਹਾ ਤਾਂ ਜਦ ਤਾਰੇ ਨਹੀਂ ਹੈਗੇ।
ਹੂੰ ਹੈ ਸੱਸ ਸੱਸ ਦਾ ਆਰਡਰ ਮੰਨਦੀ ਆ, ਜਠਾਣੀ ਦਾ ਨਹੀਂ ਮੰਨਦੀ।
ਹੁਣ ਮੈਂ ਅਗਲੇ ਥੰਬਨੇਲ ਚ ਲਿਖ ਦੇਣਾ ਵੀ ਸੱਸ ਨੂੰ ਆਰਡਰ ਮੰਨਿਆ ਵੀ ਜਠਾਣੀ ਤਾਂ ਨਹੀਂ ਮੰਨਿਆ।
ਸੱਸ ਦਾ ਆਰਡਰ ਮੰਨ।
ਜ਼ਿਆਦਾ ਆ ਗਿਆ ਹੁਣ।
ਹੈਂ, ਜ਼ਿਆਦੇ ਆ ਗਿਆ। ਫਟਾਫਟ ਬਸ ਸਬਜ਼ੀ ਬਣ ਜੇ। ਰੱਬਾ, ਉਹ ਦੇ ਦੂੰਗੀ ਪਲੇਟ ਹੈ ਨਾ ਉੱਪਰ, ਪਲੇਟ ਦੇ ਦੂੰਗੀ।
ਹਾਂ, ਪਲੇਟ।
ਇੱਧਰ ਸਬਜ਼ੀ ਪਈ ਹੈ ਨਾ ਸਾਡੀ, ਹੁਣ ਦੇ ਪਲੇਟ ਦੇ ਕੇ ਜਾਂਦੀ ਆ ਇੱਧਰ। ਮੀਂਹ ਆ ਗਿਆ ਬਾਹਰ ਤੇ ਮੈਂ ਭੱਜ ਕੇ ਹੁਣ ਪਲੇਟ ਲੈ ਕੇ ਆਨੀ ਆ ਬਾਹਰ ਅੰਦਰ ਤੇ, ਕਿਉਂਕਿ ਮੀਂਹ ਫਿਰ ਉੱਪਰ ਸਬਜ਼ੀ ਦੇ ਪੈ ਜਾਣਾ ਸਾਰਾ, ਸਬਜ਼ੀ ਆਪਣੀ ਖਰਾਬ ਹੋ ਜਾਣੀ ਆ। ਫਟਾਫਟ ਥਾਲੀ ਦੇ ਆਈਏ। ਲਓ ਜੀ, ਟਾਈਮ ਹੋ ਗਿਆ ਰਾਤ ਦੇ ਸੱਤ ਵੱਜ ਗਏ ਤੇ ਥੋੜੀ ਜਿਹੀ ਲੇਟ ਅਸੀਂ ਤਾਂ ਹੋ ਗਏ, ਗੁਰਦੁਆਰਾ ਸਾਹਿਬ ਤੋਂ ਹੁਣੇ ਆਏ ਸੀਗੇ। ਆਉਣ ਸਾਰ ਫਿਰ ਨਾ ਸਾਡੀ ਕੈਨੇਡਾ ਵਾਲੀ ਮਾਸੀ ਦਾ ਫੋਨ ਆ ਗਿਆ ਸੀਗਾ, ਜਿਹੜੇ ਉੱਦਣ ਕੱਪੜੇ ਲਏ ਤੇ ਉਹਨਾਂ ਬਾਰੇ ਪੁੱਛਗਿੱਛ ਕਰ ਰਹੇ ਤੇ ਵੀ ਉਹ ਕੱਪੜੇ ਦੋ ਇੱਕ ਦੋ ਵਾਧੂ ਚਲੇ ਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵਾਧੂ ਚਲੇ ਗਿਆ, ਤੁਸੀਂ ਸਾਂਭ ਲਿਓ, ਕਿਉਂਕਿ ਇੱਧਰੋਂ ਤਾਂ ਚੱਲ ਠੀਕ ਰੇਟ ਦੇ ਮਿਲ ਜਾਂਦੇ ਨੇ ਹੈ ਨਾ, ਉੱਧਰੋਂ ਮਹਿੰਗੀ ਚੀਜ਼ ਮਿਲਦੀ ਹੈ।
ਲਓ ਲੱਸੀ ਪਾ ਲਈਏ।
ਮੈਂ ਕਿਹਾ ਕੋਈ ਗੱਲ ਨਹੀਂ, ਚਲੇ ਜਾਣ ਦਿਓ ਵਿੱਚੇ।
ਲੱਸੀ ਤਾਂ ਬਸ ਦੋ ਜਣਿਆਂ ਦੀ ਓ ਕਰੀ ਹੈ ਤੇ ਬਾਕੀ ਦਹੀਂ, ਕਿਉਂਕਿ ਦਹੀਂ 'ਚ ਆਲੂ ਪਾ ਕੇ ਰਾਇਤਾ ਜਿਹਾ ਬਣਾਇਆ ਏ, ਇਸ ਕਰਕੇ ਯੂਵੀ ਨੂੰ, ਯੂਵੀ ਤੇ ਜਸਪਾਲ ਨਾ ਘੱਟ ਖਾਂਦੇ ਨੇ ਦਹੀਂ, ਲੱਸੀ ਉਹ ਜ਼ਿਆਦਾ ਦਿੰਦੇ ਆ ਉਹਨਾਂ ਨੂੰ, ਲੱਸੀ ਪੀਂਦੇ ਨੇ ਉਹ ਜ਼ਿਆਦਾ।
ਹੈਂ,
ਖਾਂਦਾ ਨਹੀਂ ਅੱਜ ਇਹ ਭਾਜੀ ਕਰਕੇ, ਭਾਜੀ ਕਰਕੇ ਨਹੀਂ ਖਾ ਰਿਹਾ ਅੱਜ।
ਖਾਂਦਾ ਨਹੀਂ ਕਿਉਂ?
ਪਤਾ ਨਹੀਂ ਕੱਢਤੀ ਬੁੱਕੀ।
ਕੱਲ ਤਾਂ ਖਾ ਲਈ ਤੀ।
ਕੱਲ ਖਾ ਲਈ, ਕੱਲ ਉਹਦੇ ਵਾਲੀ ਭਾਜੀ ਦੀ।
ਹੈਂ, ਉਹ ਓਟਸ ਖਾ ਗਿਆ ਇਹ।
ਅੱਛਾ, ਮੈਂ ਤਾਂ ਹੀ ਨਹੀਂ ਆ ਕੱਢਤੀ ਫਿਰ।
ਲੱਸੀ, ਯੂਵੀ ਲੱਸੀ ਦੇ ਕੇ ਬਹੁਤ ਖੁਸ਼ ਹੁੰਦਾ ਹੈ ਨਾ ਯੂਵੀ। ਲੋ ਜੀ, ਸਾਰਿਆਂ ਨੇ ਰੋਟੀ ਪਾਣੀ ਖਾ ਲਿਆ ਤੇ ਮੈਂ ਵੀ ਹੁਣ ਆਪਣਾ ਬਿਸਤਰੇ ਡਾਹ ਕੇ, ਆਪਦੀ ਚਾਦਰ ਚੁਦਰਾਂ ਸਿੱਟ ਕੇ, ਸਾਢੇ ਅੱਠ ਦਾ ਟਾਈਮ ਹੋ ਗਿਆ, ਆਪਣਾ ਆਰਾਮ ਤੇ ਬੈਠ ਗਈ ਹੁਣ। ਕਿਉਂਕਿ ਇਸ ਟਾਈਮ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰ ਵੀਡੀਓ 'ਚ ਦੱਸਿਆ ਹੈ ਵੀ ਇਸ ਟਾਈਮ ਮੈਂ ਐਡੀਟਿੰਗ ਐਡੀਟਿੰਗ ਦਾ ਕੰਮ ਕਰਦੀ ਹੁੰਦੀ ਆ ਤੇ ਐਡੀਟਿੰਗ ਦਾ ਹੁਣ ਮੈਂ ਐਡੀਟਿੰਗ ਦਾ ਕੰਮ ਕਰਨਾ ਆਪਣਾ। ਤੇ ਬਸ ਰਾਤ ਹੋ ਗਈ ਤੇ ਹੁਣ ਆਪਾਂ ਆਪਾਂ ਪੈਂਦੇ ਆ ਥੋੜ੍ਹੀ ਦੇਰ ਤੱਕ। ਤੇ ਜਿਵੇਂ ਅੱਜ ਨਾ ਮੈਂ ਵੀਡੀਓ ਦੀ ਸਟਾਰਟਿੰਗ 'ਚ ਦੱਸਿਆ ਤਾਂ ਵੀ ਹਨਾ ਵੀ ਮੈਂ ਆਪਦੇ ਪੇਕੇ ਕਿਉਂ ਨਹੀਂ ਜਾਂਦੀ, ਤੇ ਉਹ ਦੇਖੋ ਜੇ ਮੈਂ ਜਿਹੜੀ ਵੀ ਗੱਲ ਹੈ ਮੈਂ ਤੁਹਾਨੂੰ ਡਿਟੇਲ 'ਚ ਦੱਸ ਚੁੱਕੀ ਹਾਂ ਵੀ ਮੇਰਾ ਸਤਾਰਾਂ ਸਾਲਾਂ ਦਾ ਭਰਾ ਸੀਗਾ ਜਿਹਦੀ ਕੈਂਸਰ ਕਾਰਨ ਮੌਤ ਹੋ ਚੁੱਕੀ ਹੈ। ਤੇ ਉਹ ਤੋਂ ਬਾਅਦ ਬਸ ਵੀ ਪਰਿਵਾਰ 'ਚ ਇਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ, ਛੋਟੀਆਂ ਨਹੀਂ ਹੈ ਵੀ ਵੱਡੀਆਂ ਵੱਡੀਆਂ, ਜਿਹੜੀਆਂ ਕਿ ਬਹੁਤ ਪਰਿਵਾਰਾਂ 'ਚ ਹੁੰਦੀਆਂ ਹੀ ਨੇ, ਇਹ ਤਾਂ ਆਮ ਗੱਲ ਹੈ, ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ, ਤਾਂ ਬਹੁਤ ਹੋਈਆਂ ਨੇ। ਤਾਂ ਇਸ ਕਰਕੇ ਵੀ ਉਹਦੇ ਕਰਕੇ ਦੇਖੋ ਸਾਡੇ ਮਤਲਬ ਵੀ ਹੁਣ ਆਉਣਾ ਜਾਣਾ ਹੈ ਨਹੀਂ ਫਿਲਹਾਲ, ਹੋ ਗਏ ਕਈ ਸਾਲ ਹੋ ਗਏ, ਪੰਜ ਛੇ ਸਾਲ ਹੋ ਗਏ। ਤੇ ਬਾਕੀ ਮੈਂ ਡਿਟੇਲ 'ਚ ਪੂਰਾ ਮਤਲਬ ਦੱਸ ਵੀ ਨਹੀਂ ਸਕਦੀ, ਜਿੱਦਣ ਕਦੇ ਵੀ ਹਿੰਮਤ ਹੋਊਗੀ ਹੈ ਨਾ ਦੱਸਣ ਦੀ ਹੈ ਨਾ, ਤਾਂ ਮੈਂ ਜ਼ਰੂਰ ਦੱਸੂਗੀ। ਦੇਖੋ ਅਸੀਂ ਇਹ ਗੱਲਾਂ ਬਾਤਾਂ ਘਰਾਂ ਡਿਸਕਸ਼ਨ ਵੀ ਨਹੀਂ ਕਰਦੇ ਹੈਗੇ, ਵੀ ਐਂ ਵੀ ਘਰ ਘਰੇ ਵੀ ਨਹੀਂ ਅਸੀਂ ਉਹ ਕਰਦੇ ਹੈਗੇ, ਬਸ ਹਮੇਸ਼ਾ ਦਿਮਾਗ 'ਚ ਇੱਕੋ ਗੱਲ ਲੈ ਕੇ ਚੱਲੀ ਦੀ ਹੁੰਦੀ ਹੈ ਬਸ ਵੀ ਖੁ ਜਿੰਨਾ ਹੋ ਸਕੇ ਖੁਸ਼ ਰਹਿਣਾ ਏ। ਯੂਵੀ ਕੀ ਨਹੀਂ ਦੇਖਣਾ, ਯੂਵੀ ਲਈ ਹੈ ਨਾ ਜੋ ਵੀ ਮੈਂ ਕਰ ਰਹੀ ਹਾਂ ਅੱਜ ਅੱਜ ਜੋ ਵੀ ਕਰ ਰਹੀ ਹਾਂ ਬਸ ਆਪਦੇ ਆਪਣ ਆਪਣੇ ਆਪ ਨੂੰ ਖੁਸ਼ ਰੱਖਣ ਲਈ ਕਰ ਰਹੀ ਹਾਂ, ਯੂਵੀ ਨੂੰ ਖੁਸ਼ ਰੱਖਣ ਲਈ ਕਰ ਰਹੀ ਹਾਂ, ਆਪਦੀ ਫੈਮਿਲੀ ਲਈ ਕਰ ਰਹੀ ਹਾਂ ਬਸ। ਵੀ ਮੈਂ ਆਪਣੇ ਵੀ ਬ ਮਤਲਬ ਭੈਣ ਭਾਈਆਂ ਦੀ ਕਮੀ ਮੈਨੂੰ ਵੀ ਨਾ ਹੋਵੇ। ਮੇਰਾ YouTube 'ਤੇ ਆਉਣ ਦਾ ਮੇਨ ਮਕਸਦ ਆਹੀ ਹੈ ਵੀ ਮੇ ਮੇਰਾ ਵੀ ਮਤਲਬ ਵੀ ਭੈਣ ਭਾਈਆਂ ਕਿਤੇ ਤੇ ਮੈਨੂੰ ਵੀ ਕੋਈ ਕਮੀ ਨਾ ਹੋਵੇ, ਕਿਉਂਕਿ ਜਿਹੜੀ ਮੇਰੀ YouTube ਦੀ ਫੈਮਿਲੀ ਆ ਉਹ ਮੇਰਾ ਕਦੇ ਸਾਥ ਨਹੀਂ ਛੱਡੂਗੀ, ਇੰਨਾ ਮੈਨੂੰ ਪਤਾ ਹੈ। ਵੱਧਦੀ ਜਾਊਗੀ, ਵੱਧਦੀ ਜਾਊਗੀ, ਘਟੂਗੀ ਕਦੇ ਵੀ ਨਹੀਂ, ਦਿਨ ਪਰ ਦਿਨ ਵੱਧਦੀ ਹੋ ਜਾਊਗੀ। ਅਤੇ ਬਸ ਹਮੇਸ਼ਾ ਸਾਨੂੰ ਇੱਦਾਂ ਹੀ ਪਿਆਰ ਕਰਦੇ ਰਹੋ ਵੱਧ ਤੋਂ ਵੱਧ। ਮੈਂ ਬਸ ਇੱਕ ਇਹ ਹੁੰਦਾ ਜਦੋਂ ਯੂਵੀ ਲਈ ਮੈਂ ਸੋਹਣੇ ਸੋਹਣੇ ਕਮੈਂਟ ਦੇਖਦੀ ਹਾਂ ਨਾ, ਤਾਂ ਮੈਨੂੰ ਐ ਫੀਲ ਹੁੰਦਾ ਵੀ ਯੂਵੀ ਨੂੰ ਵੀ ਪਿਆਰ ਕਰਨ ਵਾਲੇ ਕਿੰਨੇ ਜ਼ਿਆਦਾ ਨੇ, ਕਿਉਂਕਿ ਨਾ ਮਾਂ ਬਾਪ ਨੂੰ ਆਪਣੇ ਬੱਚਿਆਂ ਦੀ ਉਹ ਹੁੰਦੀ ਹੈ, ਔਰ ਮੈਨੂੰ ਵੀ ਇਸੇ ਤਰ੍ਹਾਂ ਹੀ ਆਪਣੇ ਬੱਚੇ ਦੀ ਉਹ ਆ, ਬਸ ਉਹਦੇ ਲਈ ਖੁਸ਼ ਰਹਿਣਾ, ਉਹਨੂੰ ਖੁਸ਼ ਰੱਖਣਾ, ਬਸ ਹੋਰ ਮੇਰਾ ਕੋਈ ਹੋਰ ਕੋਈ ਮਕਸਦ ਨਹੀਂ ਹੈਗਾ। ਅਤੇ ਬਾਕੀ ਬਸ ਅੱਜ ਦੀ ਵੀਡੀਓ ਇੱਥੇ। ਤੇ ਸੰਧਾਰਾ ਵੀ ਹੁਣ ਦੇਖੋ ਕਿਉਂ ਨਹੀਂ ਆਉਂਦਾ, ਕੋਈ ਇੱਕ ਦਾ ਕਮੈਂਟ ਵੀ ਆਇਆ ਸੀਗਾ ਨਾ, ਸੰਧਾਰਾ ਕਿਉਂ ਨਹੀਂ ਆਇਆ ਤੁਹਾਡਾ, ਇੱਕ ਕਿਹਾ ਕਿ ਬਹੁਤ ਵੀ ਕਰਨਗੇ। ਤੇ ਸੰਧਾਰਾ ਵੀ ਦੇਖੋ ਜਦ ਮੇ ਇੱਕ ਮੇਰਾ ਭਾਈ ਮਤਲਬ ਸਤਾਰਾਂ ਸਾਲਾਂ ਦੀ ਮੌਤ ਹੋ ਗਈ ਸੀਗੀ, ਤਾਂ ਉਹ ਤੋਂ ਬਾਅਦ ਸੰਧਾਰਾ ਆਉਣਾ ਤਾਂ ਬਣਦਾ ਹੀ ਹੈ ਨਾ, ਕਿਉਂਕਿ ਭਾਈਆਂ ਨਾਲ ਇਹ ਸੰਧਾਰੇ ਸੱਜਦੇ ਹੁੰਦੇ ਨੇ ਹੈ ਨਾ। ਜਦ ਭਰਾ ਹੀ ਨਹੀਂ ਹੈਗਾ ਫਿਰ ਸੰਧਾਰਾ ਵੀ ਕੀ ਕਰਨਾ ਹੁੰਦਾ ਹੈ ਨਾ। ਇਸ ਕਰਕੇ ਜੋ ਵੀ ਤਾਂ ਮੇਰਾ ਤਾਂ ਸਾਰਾ ਕੁਛ ਮਤਲਬ ਵੀ ਉਹਦੇ ਨਾਲ ਸੀਗਾ, ਇਸ ਕਰਕੇ ਜਦ ਹੁਣ ਉਹੀ ਨਹੀਂ ਹੈਗਾ ਫਿਰ ਉਹ ਤੋਂ ਬਾਅਦ ਕੁਛ ਵੀ ਨਹੀਂ ਹੈਗਾ। ਅਤੇ ਬਸ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਬਸ ਤੁਸੀਂ ਤੁਸੀਂ ਹਮੇਸ਼ਾ ਆਪਣਾ ਇੱਦਾਂ ਹੀ ਪਿਆਰ ਬਣਾਈ ਰੱਖਿਓ, ਕਦੇ ਮਤਲਬ ਮਤਲਬ ਕਦੇ ਸਾਥ ਨਾ ਛੱਡਿਓ। ਅਤੇ ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਅਗਲੇ ਵਧੀਆ ਜਿਹੇ ਵਿੱਚ।